बोल शनिदेव महाराज की जय। बोल बांके बिहारी लाल की जय। बोल राधा रानी सरकार की जय। बोल जुगल जोड़ी सरकार की जय। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
बोलिए ठाकुर जी भगवान की जय। बोलिए शनिदेव भगवान की जय।
ਜਿਹੜਾ ਇਹ ਤੁਸੀਂ ਧਾਰਮਿਕ ਪ੍ਰੋਗਰਾਮ ਕਰਨ ਜਾ ਰਹੇ ਹੋ ਜੀ ਸ਼ਨੀਦੇਵ ਮੰਦਿਰ ਦੇ ਵਿੱਚ, ਤੋ ਇਹ ਇਹਨਾਂ ਦਾ ਕੀ ਪ੍ਰੋਗਰਾਮ ਹੈ ਜੀ? ਕੀ ਪ੍ਰੋਗਰਾਮ ਤੁਸੀਂ ਕਰਨ ਜਾ ਰਹੇ ਹੋ ਜੀ?
ਇਹ ਵਾਰਡ ਨੰਬਰ 15 'ਚ ਪੈਂਦਾ ਹੈ ਸ਼ਨੀਦੇਵ ਮੰਦਰ, DAV school ਦੇ ਬੈਕ ਸਾਈਡ 'ਚ। ਅਤੇ ਅਸੀਂ 5 ਦਿਨ ਦੀ ਕਥਾ ਰੱਖੀ ਹੈ। ਇਹ 5 ਦਿਨ ਦੀ ਕਥਾ ਰੱਖੀ ਹੈ। ਇਹ ਸ਼੍ਰੀ ਭਗਤ ਮਾਲ ਜੀ ਦੀ ਕਥਾ ਹੋ ਰਹੀ ਹੈ। ਇਹ ਕੁਰਾਲੀ 'ਚ ਪਹਿਲੀ ਵਾਰ ਹੋ ਰਹੀ ਹੈ ਕਥਾ।
ਜੀ।
ਅਤੇ ਉਹਨਾਂ 'ਤੇ ਆ ਰਹੇ ਹੈ ਸ਼੍ਰੀ ਅਰੁਣ ਸਹੋਟ ਜੀ ਮਹਾਰਾਜ, ਉਹਨਾਂ ਨੇ ਇਹ ਕਥਾ ਕਰਨੀ ਹੈ। ਅਤੇ 18 ਤਰੀਕ ਦਾ ਪ੍ਰੋਗਰਾਮ ਹੈ ਸਾਡਾ ਕਲਸ਼ ਯਾਤਰਾ ਦਾ। ਸ਼ਾਮ ਨੂੰ ਸ਼ਨੀਦੇਵ ਮੰਦਰ 'ਤੇ 3 ਵਜੇ ਕਲਸ਼ ਯਾਤਰਾ ਸਟਾਰਟ ਹੋਊਗੀ ਅਤੇ ਇੱਥੇ ਦੇ ਕਲਸ਼ ਭਰਨ ਵਾਸਤੇ ਗੁਸਾਈਆਂ ਵਾਲੇ ਜਾਊਂਗੇ ਅਤੇ ਉਹ ਸ਼ਹਿਰ 'ਚ ਘੁੰਮ ਕੇ ਵਾਪਿਸ ਇੱਥੇ ਹੀ ਪਹੁੰਚੂਗੇ। ਅਤੇ 15 ਵਾਰਡ ਵਿੱਚ ਹੀ ਜਹਾਂ ਕਥਾ ਹੋਣੀ ਹੈ, ਉਹ ਵੀ 15 ਵਾਰਡ ਵਿੱਚ ਹੀ ਹੈ ਜਿੱਥੇ ਇਹ ਕਥਾ ਹੋਣੀ ਹੈ। ਅਤੇ ਇਹ 5 ਦਿਨ ਪ੍ਰੋਗਰਾਮ ਚੱਲਣਾ ਹੈ, 18, 19, 20, 21 ਅਤੇ 22 ਨੂੰ ਲਾਸਟ ਦਿਨ ਹੈ। ਸਵੇਰ ਨੂੰ ਹਵਨ ਹੋਏਗਾ ਅਤੇ ਲੰਗਰ ਪ੍ਰਸ਼ਾਦ ਹੋਏਗਾ ਅਤੇ ਕਥਾ ਹੋਏਗੀ। ਅਤੇ ਸਭ
ਕੀ ਸੰਦੇਸ਼ਾ ਦੇਣਾ ਚਾਹੋਗੇ ਜੀ ਕੁਰਾਲੀ ਸ਼ਹਿਰ ਵਾਸੀਆਂ ਨੂੰ ਜੀ?
ਅਸੀਂ ਕਹੂੰਗੇ ਜੀ ਵੀ ਸਭ ਰਲ ਮਿਲ ਕੇ ਸਭ ਪਹੁੰਚੋ, ਸਭ ਆਓ, ਸਭ ਕਾ ਸਹਿਯੋਗ ਚਾਹੀਦਾ ਹੈ ਸਾਨੂੰ ਜੀ। ਸਭ ਆਓ ਕਥਾ ਵਿੱਚ, ਸਭ ਨੂੰ ਬੇਨਤੀ ਹੈ ਕਿ ਸਭ ਆਓ ਕਥਾ ਵਿੱਚ, ਹੁੰਮ ਹੁਮਾ ਕੇ ਹਿੱਸਾ ਲਓ ਸਾਰੇ ਜਣੇ, ਕਿਉਂਕਿ ਸਭ ਦੇ ਸਾਥ ਨਾਲ ਹੀ ਹੁੰਦਾ ਹੈ ਨਾ, ਇਕੱਲਾ ਬੰਦਾ ਤਾਂ ਕੋਈ ਨਹੀਂ ਕਰ ਸਕਦਾ ਕਥਾ, ਵੀ ਸਭ ਕੇ ਸਾਥ ਸਾਥ ਹੀ ਹੁੰਦਾ ਹੈ। ਸਭ ਕਾ ਸਹਿਯੋਗ ਸਾਨੂੰ ਬਹੁਤ ਮਿਲ ਰਿਹਾ ਹੈ ਯਾਰ। ਔਰ ਵੀ ਜੋ ਵੀ ਸੁਣ ਰਿਹਾ ਹੈ ਜਬ ਇਹ ਵੀਡੀਓ, ਦੂਰ ਦੂਰ ਤੱਕ ਜੋ ਵੀ ਸੁਣ ਰਿਹਾ, ਸਾਰਾ ਪੂਰਾ ਸਹਿਯੋਗ ਦਿਓ ਇਸ ਕਥਾ ਵਿੱਚ। ਹਾਂਜੀ।
ਸੋ ਜਿਹੜਾ ਕਥਾ ਦਾ ਸਮਾਂ ਹੈ ਜੀ, ਉਹ ਸਮਾਂ ਕਿੰਨੇ ਤੋਂ ਕਿੰਨੇ ਤੱਕ?
ਸਮਾਂ ਸਾਡਾ 3 ਵਜੇ ਤੋਂ ਲੈ ਕੇ 6 ਵਜੇ ਅਸੀਂ ਖਤਮ ਕਰ ਦੇਣੀ ਹੈ। ਹਾਂਜੀ।
ਕਿੰਨੀ ਤਰੀਕ ਨੂੰ ਸ਼ੁਰੂ ਹੋਣੀ ਕਥਾ ਜੀ, ਕਿੰਨੀ ਤਰੀਕ ਨੂੰ ਸਮਾਪਤੀ ਹੈ ਜੀ?
ਇਹ 18 ਤਰੀਕ ਤੇ ਕਲਸ਼ ਯਾਤਰਾ ਹੈ ਜੀ। ਹਾਂਜੀ। 19 ਤੇ ਕਥਾ ਸਟਾਰਟ ਹੈ। ਹਾਂਜੀ, 18 ਤਾਰੀਖ ਦਾ ਦਿਨ ਵੀ ਅਸੀਂ ਵਿੱਚ ਗਿਣ ਰਹੇ ਹਾਂ, 5 ਦਿਨ ਹੈ ਟੋਟਲ, 18, 19, 20, 21 ਤੇ 22 ਨਵੰਬਰ।
ਠੀਕ ਹੈ।
ਹਾਂਜੀ, 22 ਨਵੰਬਰ ਨੂੰ ਲਾਸਟ ਦਿਨ ਹੈ, ਹਵਨ ਹੋਏਗਾ ਸੁਬਹ ਕੇ ਟਾਈਮ।
ਹਵਨ ਹੈ, ਫਿਰ ਕਥਾ ਹੈ ਅਤੇ ਲੰਗਰ ਪ੍ਰਸ਼ਾਦ ਹੈ ਉਸ ਦਿਨ।
ਜੀ, ਠੀਕ ਹੈ।
ਹਾਂਜੀ, ਹਾਂਜੀ।
ਵੀਰ ਜੀ, ਜੋ ਵਾਰਡ ਨੰਬਰ 15 shanidev ਮੰਦਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਹੋਣ ਜਾ ਰਿਹਾ ਜੀ, ਉਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ, ਠਾਕੁਰ ਜੀ ਭਗਵਾਨ ਕੀ ਜੈ, ਸ਼ਨੀਦੇਵ ਮਹਾਰਾਜ ਕੀ ਜੈ। ਕੁਰਾਲੀ ਸ਼ਹਿਰ ਵਿੱਚ ਪਹਿਲੀ ਵਾਰ ਜੋ ਹੋਣ ਜਾ ਰਿਹਾ ਇਹ ਸ਼੍ਰੀ ਭਗਤ ਮਾਲਾ ਕਥਾ, ਦਿਨਾਂਕ 19 ਦਸੰਬਰ ਤੋਂ 19 ਨਵੰਬਰ ਤੋਂ 22 ਨਵੰਬਰ ਤੱਕ, ਵਾਰਡ ਨੰਬਰ 15, ਗੋਹਰ ਰੋਡ, ਕੁਰਾਲੀ, ਸ਼ਨੀਦੇਵ ਮੰਦਰ ਸਥਾਨ 'ਤੇ ਹੋਣ ਜਾ ਰਹੀ ਹੈ ਇਹ ਸ਼੍ਰੀ ਭਗਤ ਮਾਲਾ ਕਥਾ, ਜਿਸ ਦੇ ਸੰਬੰਧ ਵਿੱਚ 18 ਨਵੰਬਰ ਨੂੰ ਕਲਸ਼ ਯਾਤਰਾ ਕੱਢੀ ਜਾਵੇਗੀ, ਜੋ ਸ਼ਾਮ ਨੂੰ 3 ਵਜੇ ਸ਼ਨੀਦੇਵ ਮੰਦਰ ਤੋਂ ਚੱਲ ਕੇ ਡੇਰਾ ਬਾਬਾ ਗੁਸਾਈਆਣਾ, ਉੱਥੇ ਤੋਂ ਕਲਸ਼ ਯਾਤਰਾ ਦੁਬਾਰੇ ਫਿਰ ਇੱਥੇ ਸ਼ਨੀਦੇਵ ਮੰਦਰ ਪਹੁੰਚੇਗੀ। ਅਤੇ 19 ਨਵੰਬਰ ਤੋਂ ਜੋ ਇਹ ਸ਼੍ਰੀ ਭਗਤਮਾਲਾ ਕਥਾ ਉਸਦਾ ਆਰੰਭ ਹੋਣ ਜਾ ਰਿਹਾ, ਜਿਸ ਦਾ ਜੋ ਕਥਾ ਆਰੰਭ ਹੋਣ ਦਾ ਸਮੇਂ ਹੈ ਉਹ 3 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਹੈ। ਅਤੇ ਜੋ ਕਥਾ ਵਿਆਸ ਨੇ ਆਚਾਰਿਆ ਅਰੁਣ ਸਹੌੜ ਜੀ, ਉਹ ਆਪਣੇ ਮਧੁਰ ਆਵਾਜ਼ ਵਿੱਚ ਜੋ ਇਹ ਭਗਤਮਾਲਾ ਕਥਾ ਸੁਣਾਉਣਗੇ। ਆਪ ਸਭ ਨਗਰ ਨਿਵਾਸੀਆਂ ਨੂੰ ਸ਼੍ਰੀ ਸ਼ਨੀਦੇਵ ਮੰਦਰ ਕਮੇਟੀ ਵੱਲੋਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਤਾਦਾਦ ਵਿੱਚ ਪੁੱਜੋ, ਸ਼੍ਰੀ ਭਗਤਮਾਲਾ ਕਥਾ ਜੋ ਹੋਣ ਜਾ ਰਹੀ ਹੈ ਉਹਦਾ ਆਨੰਦ ਮਾਣੋ। ਕੁਰਾਲੀ ਸ਼ਹਿਰ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਹੀ ਹੈ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਇਸ ਕਥਾ ਵਿੱਚ ਜ਼ਰੂਰ ਪਹੁੰਚੋ ਅਤੇ ਜੋ ਵੀ ਆਪਣਾ ਕੋਈ ਤਿਲ ਫੁੱਲ ਭੇਟ ਕਰਨਾ ਚਾਹੁੰਦਾ ਉਹ ਸ਼੍ਰੀ ਸ਼ਨੀਦੇਵ ਮੰਦਰ ਦੇ ਜੋ ਪੰਡਿਤ ਜੀ ਹੈ ਰਵੀ ਸ਼ਰਮਾ ਜੀ, ਉਹਨਾਂ ਨਾਲ ਸੰਪਰਕ ਕਰ ਸਕਦੇ ਹੈ, ਇੱਥੇ ਆ ਕੇ ਉਹਨਾਂ ਨੂੰ ਮਿਲ ਸਕਦੇ ਹੈ ਜੋ ਆਪਣੇ ਤਿਲ ਫੁੱਲ ਭੇਟ ਕਰਨਾ ਚਾਹੁੰਦੇ ਹੈ। ਬੋਲੀਏ ਠਾਕੁਰ ਜੀ ਭਗਵਾਨ ਕੀ ਜੈ।